ਦੀ ਮਾੜੀ ਕਿਸਮ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਸਾਡੀ ਅੱਜ ਡੀਵੀਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ ਉਹਦੇ ਸਬੰਚ ਕੀਤੀ ਜਾ ਰਹੀ ਹੈ ਜਿਹੜੀ ਆਪਣੇ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਔਰ ਸਾਡੇ ਏਡੀਸੀ ਵੀ 1 ਮੈਡਮ ਜਿਹੜੇ ਆ ਉਹਨਾਂ ਦੀਆਂ ਇਨਸਟਰਕਸ਼ਨਾਂ ਤੇ ਸਾਡੇ ਐਸਐਚਓ ਮੌਇਦ ਕੁਮਾਰ ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਹੈ ਔਰ ਇੱਕ ਚੋਰ ਬੜਾ ਐਕਟਿਵਲ ਚੋਰ ਸੀ ਉਹਨੂੰ ਫੜਿਆ ਸੀ ਫੜਨ ਤੋਂ ਬਾਅਦ ਉਹਦੇ ਖਿਲਾਫ ਐਫਆਈਆ ਨੰਬਰ 40 ਅੰਡਰ ਸੈਕਸ਼ਨ 302 3032 3172 ਦੇ VNS ਦੇ ਵਿੱਚ ਜਿਹੜਾ ਆਪਾਂ ਇਹ ਦਰਜ ਕੀਤੀ ਗਈ ਸੀ ਜਿਹੜੇ ਨਵੀਆਂ ਸਾਡੀਆਂ ਸੈਕਸ਼ਨਾਂ ਨੇ ਔਰ ਉਹਦੇ ਕੋ ਗਾਂ ਫਰਦਰ ਜਦੋਂ ਉਹਦਾ ਰਿਮਾਂਡ ਲਿਆ ਗਿਆ ਉਹਦੀ ਕੋਸ਼ਿਸ਼ ਕੀਤੀ ਗਈ ਫਰਦਰ ਕੋਸ਼ਿਸ਼ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜੜੀ ਆਪਣੀ ਕੰਫੈਸ਼ਨ ਕੀਤਾ ਉਹਦੇ ਵਿੱਚ ਉਹ 8 ਹੋਰ ਜਿਹੜੇ ਵਹੀਕਲ ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੀ ਮੰਨਿਆ ਔਰ ਉਹ ਸੀ ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੌਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ ਉਸ ਤੋਂ ਬਾਅਦ ਜਿਹੜੇ ਅਸੀਂ ਰਿਕਵਰ ਕੀਤੇ ਆ ਟੋਟਲ ਇਸ ਅਪਰਾ ਮਕਦਮਾ ਨੰਬਰ 40 ਦੇ ਵਿੱਚ ਅਸੀਂ 9 ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕਸ ਨੇ ਕੇ ਲਈ ਸਪੋਝਾ ਜਿਹੜਾ ਦੋਸ਼ੀ ਆ ਇਹਨੂੰ ਅਰੈਸਟ ਕੀਤਾ ਸਰ ਇਹ ਕਿਹੜੀ ਜਗ੍ਹਾ ਵੇਚਦਾ ਜੀ ਇਹ ਰੱਖਦਾ ਇਹ ਅਜੇ ਤਾਂ ਇਹਨੇ ਸਾਰੇ ਵਹੀਕਲ ਕੋਈ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ ਟੋਟਲ ਜਿਹੜੇ ਆ ਕਿਉਂਕਿ ਇਹਦੇ ਕੋਲ ਆ ਪਹਿਲਾਂ ਵੀ ਵੈਸੇ ਮਕਦਮੇ ਦਰਜ ਹੈਗੇ ਆ ਤਿੰਨ ਪਰਚੇ ਪਹਿਲਾਂ ਇਹਦੇ ਕੋਲ ਦਰਜ ਆ ਚੋਰੀ ਦੇ ਔਰ ਇਹ ਵਹੀਕਲ ਚੋਰੀ ਕਰਨ ਦਾ ਹੀ ਕੰਮ ਕਰਦਾ ਹੈ ਉਹ ਹੁਣ ਗਾ ਫਰਦਰ ਦੇ ਕੋ ਕੋਸ਼ਿਸ਼ ਕਰ ਰਹੇ ਆ ਜੀ ਵੀ ਪਹਿਲੇ ਜਿਹੜੇ ਮੁਕਦਮੇ ਜਿਹੜੇ ਇਹਦੇ ਖਿਲਾਫ ਦਰਜ ਹੋਏ ਆ ਜਾਂ ਜਿਹੜੀ ਰਿਕਵਰੀ ਹੋਈ ਉਹ ਕਿੱਥੇ ਕਿੱਥੇ ਵੇਚੇ ਸੀ ਇਹਨੇ ਫਿਲਹਾਲ ਜਿਹੜੇ 9 ਮੋਟਰਸਾਈਕਲ ਆਪਣੇ ਕੋਲ ਤੋਂ 9 ਵਹੀਕਲ ਕਵਰ ਹੋਏ ਨੇ ਇੱਕ ਤਾਂ ਇਹਦੇ ਕੋਲੋਂ ਪਹਿਲੇ ਦਿਨ ਕਵਰ ਹੋ ਗਿਆ ਸੀ 8 ਜਿਹੜੇ ਦੁਬਾਰਾ ਰਿਕਵਰ ਕੀਤੇ ਨੇ ਉਹ ਇਹਨੇ ਇੱਕੋ ਜਗ੍ਹਾ ਤੇ ਡੰਪ ਕੀਤੇ ਸੀ ਪਠਾਣਾ ਉੱਥੇ ਬੇਵਾਰ ਬੰਦ ਪਿਆ ਪਠਾਣਾ ਸੋਰਸਾਂ ਵਾਲੇ ਉੱਥੇ ਇਹਨੇ ਝਾੜੀਆਂ ਦੇ ਵਿੱਚ ਡੰਪ ਕੀਤੇ ਹੋਏ ਸੀ ਸਰ ਕਿਹੜੀ ਜਗ੍ਹਾ ਤੇ ਉਹਨਾਂ ਨੇ ਜ਼ਾਰਦਾ ਕੀਤਾ ਇਹਨੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਔਰ ਨਾਲ-ਨਾਲ ਤੇ ਸ ਜੀ ਬਾਕੀ ਉਸ ਫਰਦਰ ਆਪਾਂ ਇਹ ਤੋਂ ਗੋਣ ਇੰਟਰੋਗੇਸ਼ਨ ਕਰ ਰਹੇ ਆ ਇਹਦੀ ਵੀ ਇਹਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਹੈ ਸਰ ਪਹਿਲਾਂ ਵੀ ਮਾਮਲਾ ਹੈ ਹਾਂਜੀ ਤਿੰਨ ਮੁਕਦਮੇ ਇਹਦੇ ਖਿਲਾਫ ਪਹਿਲਾਂ ਦਰਜ ਹੈ ਜੀ ਪਹਿਲਾਂ ਬੀਡ ਵੀਨ ਸੀਡ ਵੀਨ ਔਰ ਆਰਪੀਫ ਪੋਸਟ ਜਿਹੜੀ ਹੈ ਸਾਡੇ ਜੀ ਰੇਲਵੇ ਦੀ ਉੱਥੇ ਵੀ ਇਹਦੇ ਖਿਲਾਫ ਪਰਚਾ ਦਰਜ ਹੋਇਆ ਹੈ ਕੱਲਾ ਹੀ ਹੈ ਜਾਂ ਗੈਂਗ ਹੈ ਅਜੇ ਤਾਂ ਇਹ ਕੱਲਾ ਹੀ ਹੈ ਜੀ ਹੁਣ ਗਾ ਹੋ ਸਕਦਾ ਕੋਈ ਦਾ ਸਾਥੀ ਬੇਲੀ ਹੋਵੇ ਵੀ ਉੱਪਰ ਚੈੱਕ ਕਰਾਂਗੇ ਜੀ ਗੰਦ ਦੱਸ ਜੀ ਅਫਸਰ ਕਿਹੜੇ ਸਰੰਕਾਰਨ ਤੇ ਹਾਈ ਡੀਰ ਕਰਦੂਣਾ ਉਹ ਵੀ ਝਾਤ ਆ ਜਾਂਦਾ ਤੇ ਗਿਆਨ ਹਮ ਤਾਂ ਚੈੱਕ ਕਰਦੇ ਅਰੀ ਜਿਆਦੀਆਂ ਬਾਕਰ ਤੁਹਾਨੂੰ ਜਾਣਦੇ ਤੇ ਮੋਕਲੋ ਤਰੀਕਾ ਚ ਤਰਨ ਕਰਨੀ ਲੈ ਜਾਂਦੇ ਇਹ ਰਸਤੇ 'ਚ ਕੋਈ ਇਸ ਤਰ੍ਹਾਂ ਦੀ ਨਾਕੇਬੰਦੀ ਨਹੀਂ ਜਿਸ ਤਰ੍ਹਾਂ ਵੀ ਤੁਹਾਡੀ ਗੱਲ ਬੰਨੀ ਜੋ ਸਕਦੀ ਕਿ ਜੈ ਪ੍ਰੋਪਰ ਚੈਕਿੰਗ ਹੋਵੇ ਹੱਦਬੰਦੀ ਸਾਡੀ ਹੱਦਬੰਦੀ ਤਾਂ ਸਾਡੀ ਚਵਾਰ ਰੋਡ ਤੇ ਵੀ ਹੈਗੀ ਆ ਔਰ ਸਾਡੀ ਤਰਨਤਾਰ ਰੋਡ ਤੇ ਵੀ ਹੈਗੀ ਆ 90 ਮਿੰਟ ਵੀ ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ ਇਹ ਮੇਨ ਰੋਡ ਯੂਜ਼ ਨਹੀਂ ਕਰਦੇ ਅਸਕੇ ਪ੍ਰੂਫ ਥਾਣੀ ਜਿਹੜੇ ਛੋਟੇ ਪਿੰਡਾਂ ਦੇ ਥਾਣੀ ਰਸਤੇ ਜਾਂਦੇ ਉਧਰੋਂ ਨਿਕੜਨ ਕੋਲ ਜਾਂਦੇ ਆ ਇਹ ਤੁਹਾਡੀ ਗੱਲ ਠੀਕ ਆ ਵੈਸੇ ਤਰਨਤਾਰਨ ਦੇ ਕਾਫੀ ਦੋਸ਼ੀ ਆਪਾਂ ਪਹਿਲਾਂ ਵੀ ਫੜੇ ਆ ਜਿਹੜੇ ਤਰਨਤਾਰਨ ਤੋਂ ਇੱਥੇ ਆ ਕੇ ਚੋਰੀ ਕਰਕੇ ਉਹ ਤਰਨਤਾਰਨ ਦੇ ਵਿੱਚ ਹੀ ਮੋਟਰਸਾਈਕਲ ਗਾ ਫਰਦਰ ਚਲਾਈ ਜਾਂਦੇ ਪਿੰਡਾਂ ਦੇ ਵਿੱਚ ਔਰ ਕਾਫੀ ਅਸੀਂ ਪਿਛਲੇ ਦਰਾਂ ਮੇ ਅਸੀਂ ਅਰਸ਼ੇਦਾਨ ਵੀ ਰਿਕਵਰੀ ਕੀਤੀ ਸੀ ਤੇ ਇਹ ਵੀ ਵੈਸੇ ਉਧਰ ਦਾ ਹੀ ਰਹਿਣ ਵਾਲਾ ਆ ਬੇਸਿਕਲੀ ਔਰ ਮੋਟਰਸਾਈਕਲ ਵੀ ਉਧਰ ਹੀ ਲੈ ਕੇ ਗਿਆ ਕਿਉਂਕਿ ਇਹਨੇ ਸੁਰਸਿੰਘ ਵਾਲਾ ਜਿਹੜਾ ਪੱਠੇ ਦੇ ਉੱਤੇ ਡੰਪ ਕੀਤੇ ਹੋ ਸੀ ਉਤੋਂ ਗਾਂ ਇਹਨੇ ਕਿਸ ਨਾ ਕਿਸ ਨੂੰ ਹੋਰ ਆਪਾਂ ਗਾਇਦਿ ਪ੍ਰੋਫੀਲ ਦੇ ਨਾਲ ਇੰਟਰੋਗੇਸ਼ਨ ਦੇ ਵਿੱਚ ਚੈੱਕ ਕਰਾਂਗੇ ਜੀ ਇਹਦੀ ਨੰਬਰ ਕੀ ਹੈ ਇਹਦੀ ਏਜ ਕਰੀਬ 20 ਸਾਲ ਦਾ ਹੈਗਾ ਜੀ ਇਹ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਇਹ ਜੀ ਬੇਸਿਕਲੀ ਦੇਖੋ ਜਿਹੜਾ ਹੁਣ ਤੱਕ ਅਸੀਂ ਇਹਦੇ ਕੋਲ ਪੁੱਛਗਿੱਛ ਕੀਤੀ ਹੈ ਬੇਲੜ ਹੈਗਾ ਔਰ ਇਹ ਸਰਵੇ ਦਾ ਕੰਮ ਹੀ ਇਹੀ ਹੈ ਕਿਉਂਕਿ ਜਦੋਂ ਇਹ ਮੁਕਦਮੇ ਵਿੱਚ ਇਹਦੇ ਅਰੈਸਟ ਪਾ ਕੇ ਇਹਨੂੰ ਜੇਲ ਭੇਜਿਆ ਗਿਆ ਬੇਲੋਂ ਪਾ ਕੇ ਬਾਹਰ ਆਇਆ ਫਿਰ ਇਹਨੇ ਚੋਰੀ ਕੀਤੀ ਇਹ ਦੇਖ ਲਓ ਤਿੰਨ ਮਗਾਦਮੇ ਆਲਰੇਡੀ ਪਹਿਲਾ ਦਰਜ ਆ ਚੌਥਾ ਆਇਆ ਦਰਜ ਹੋਇਆ ਹੋਰ ਕੋਈ ਕੰਮ ਕਰ ਨਹੀਂ ਕਰਦਾ ਸਿਰਫ ਇਹ ਆ ਕਿ ਜਦੋਂ ਇਹਨੂੰ ਕਦੇ ਮੌਕਾ ਮਿਲਿਆ ਇਹਨੇ ਚੋਰੀ ਕਰਕੇ ਵਹੀਕਲ ਤੇ ਗਾਫਰਦਰ ਵਿੱਚ ਕੋਈ ਨਸ਼ੇ ਦਾ ਨਹੀਂ ਨਸ਼ੇ ਦੀ ਵਾਲੀ ਗੱਲ ਅਜੇ ਨਹੀਂ ਕੋ ਸਾਹਮਣੇ ਆਈ ਜੀ ਠੀਕ ਠੀਕ